ਪੰਜਾਬ ਸਰਕਾਰ ਵੱਲੋਂ ਪੰਜਾਬ 'ਚੋਂ ਨਸ਼ੇ ਦੇ ਖਾਤਮੇ ਲਈ ਜਿੱਥੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਜਾ ਰਿਹਾ ਹੈ, ਉੱਥੇ ਹੀ ਪੰਜਾਬ ਸਰਕਾਰ ਨੇ ਆਮ ਲੋਕਾਂ ਨੂੰ ਇਸ ਮੁਹਿੰਮ ਦਾ ਹਿੱਸਾ ਬਣ ਕੇ ਇਸ ਕੰਮ ਵਿੱਚ ਪੂਰਾ ਸਹਿਯੋਗ ਕਰਨ ਦਾ ਵੀ ਸੱਦਾ ਦਿੱਤਾ ਹੈ, ਜਿਸ ਦੇ ਤਹਿਤ ਪੰਜਾਬ ਭਰ ਦੇ ਪਿੰਡਾਂ ਅਤੇ ਸ਼ਹਿਰਾਂ ਵਿੱਚੋਂ ਮੈਂਬਰਾਂ ਦੀਆਂ ਨਿਯੁਕਤੀਆਂ ਕਰਕੇ ਮੁੜ ਤੋਂ ਪੰਜਾਬ ਨੂੰ ਲੀਹਾਂ ਤੇ ਲਿਆਉਣ ਦਾ ਇੱਕ ਨੇਕ ਕਾਰਜ ਕੀਤਾ ਜਾ ਰਿਹਾ ਹੈ। ਇਸੇ ਹੀ ਕੜੀ ਦੇ ਤਹਿਤ ਐਸਡੀਐਮ ਫਗਵਾੜਾ ਦੀ ਪ੍ਰਧਾਨਗੀ ਹੇਠ ਆਡੀਟੋਰੀਅਮ ਹਾਲ ਫਗਵਾੜਾ ਵਿਖੇ ਇੱਕ ਵਿਸ਼ੇਸ਼ ਸੈਮੀਨਾਰ ਆਯੋਜਿਤ ਕੀਤਾ ਗਿਆ, ਜਿਸ ਵਿੱਚ ਹਲਕਾ ਇੰਚਾਰਜ ਹਰਜੀ ਮਾਨ, ਸੀਨੀਅਰ ਨੇਤਾ ਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਜੋਗਿੰਦਰ ਸਿੰਘ ਮਾਨ, ਐਸਪੀ ਫਗਵਾੜਾ ਮੈਡਮ ਮਾਧਵੀ ਸ਼ਰਮਾ, ਸੀਨੀਅਰ ਨੇਤਾ ਅਤੇ ਹਲਕਾ ਕੋਆਰਡੀਨੇਟਰ ਦਲਜੀਤ ਰਾਜੂ ਅਤੇ ਨਵਨੀਤ ਉੱਪਲ ਹਾਜ਼ਰ ਸਨ। ਇਸ ਸੈਮੀਨਾਰ ਦੌਰਾਨ ਜਿੱਥੇ ਨਿਯੁਕਤ ਕੀਤੇ ਮੈਂਬਰਾਂ ਨੂੰ I card ਦਿੱਤੇ ਗਏ, ਉੱਥੇ ਹੀ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਗਈ। ਇਸ ਮੌਕੇ ਹਲਕਾ ਇੰਚਾਰਜ ਹਰਜੀ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਦ- ਲਈ ਜੋ ਯੁੱਧ ਨਸ਼ਾ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਹੈ, ਉਸ ਨਾਲ ਜਲਦ ਹੀ ਨਸ਼ੇ ਦਾ ਖਾਤਮਾ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਪਿੰਡਾਂ ਵਿੱਚੋਂ ਅਠਾਰਾਂ ਸੌ ਅਤੇ ਸ਼ਹਿਰ ਵਿੱਚੋਂ ਕਰੀਬ ਸਾਢੇ ਪੰਜ ਸੌ ਮੈਂਬਰ ਨਿਯੁਕਤ ਕਰਕੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਜਲਦ ਹੀ ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਏਗੀ, ਜਿਸ ਵਿੱਚ ਸਾਨੂੰ ਸਾਰਿਆਂ ਨੂੰ ਵੀ ਅਹਿਮ ਯੋਗਦਾਨ ਪਾਉਣਾ ਚਾਹੀਦਾ ਹੈ।
ਅੱਜ ਫਗਵਾੜਾ ਆਡੀਟੋਰੀਅਮ ਵਿਖੇ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜੰਗ ਸ਼ੁਰੂ ਕੀਤੀ ਹੋਈ ਹੈ, ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਇੱਕ ਅੰਦੋਲਨ ਸ਼ੁਰੂ ਕੀਤਾ ਹੋਇਆ ਹੈ, ਉਸ ਦੇ ਤਹਿਤ ਅੱਜ ਸਾਡੇ ਪੂਰੇ ਹਲਕਾ ਫਗਵਾੜਾ ਦੀ ਅ, ਦਿਹਾਤੀ ਅਤੇ ਸ਼ਹਿਰੀ ਡਬਲਯੂ ਡੀ ਸੀ ਤੇ ਵੀ ਡੀ ਸੀ ਜਿਹੜੇ ਮੈਂਬਰ ਸਾਹਿਬਾਨ ਨੇ, ਅੱਜ ਉਹਨਾਂ ਦੀ ਜਿਹੜੀ ਇੱਕ ਟ੍ਰੇਨਿੰਗ ਕੈਂਪ ਹੈ, ਉਸ ਨੂੰ ਜੀ ਦੀ ਅੱਜ ਜਿਹੜੀ ਆ ਉਹ ਸ਼ੁਰੂਆਤ ਹੋਣ ਜਾ ਰਹੀ ਹੈ। ਅ, ਸਾਡੇ ਲਗਭਗ ਅਠਾਰਾਂ ਸੌ ਦੇ ਆਸ-ਪਾਸ ਜਿਹੜੇ ਮੈਂਬਰ ਉਹ ਰੂਰਲ ਚੋਂ ਆਉਂਦੇ ਨੇ, ਪਿੰਡਾਂ ਵਿੱਚੋਂ ਆਉਂਦੇ ਨੇ, ਤੇ ਪੰਜ ਸੌ ਸਾਢੇ ਪੰਜ ਸੌ ਜਿਹੜਾ ਹੈ ਉਹ ਹੈ ਕਿ ਸ਼ਹਿਰਾਂ ਦਾ ਜਿਹੜਾ ਮੈਂਬਰ ਬਣੇ ਨੇ। ਇਹਦੇ ਵਿੱਚ ਇਸ ਮੁਹਿੰਮ ਨੂੰ ਜਦੋਂ ਅ, ਸਾਲ ਦੇ ਚੜ੍ਹਦੇ ਆ ਅਪ੍ਰੈਲ ਦੇ ਆਸ-ਪਾਸ ਜਦੋਂ ਕੇਜਰੀਵਾਲ ਸਾਹਿਬ ਨੇ ਐਲਾਨ ਕੀਤਾ ਸੀ, ਇਹ ਆਪਣੇ ਆਪ ਵਿੱਚ ਇਹ ਦਿਨੋਂ ਦਿਨ ਦਿਨੋਂ ਦਿਨ ਬਲ ਫੜਦੀ ਹੋਈ, ਮੋਮੈਂਟਮ ਫੜਦੀ ਹੋਈ, ਅੱਜ ਇਸ ਦਾ ਕੁੰਬਾ ਹੈ ਜਿਹੜਾ ਇੱਕ ਹਲਕੇ ਦੇ ਵਿੱਚ ਤੇਈ ਸੌ ਦੇ ਆਸ-ਪਾਸ ਲੋਕਾਂ ਦੇ ਵਿੱਚ ਪਹੁੰਚ ਗਿਆ। ਮੈਂ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਕੌਮੀ ਕਨਵੀਨਰ ਕੇਜਰੀਵਾਲ ਸਾਹਿਬ ਦਾ, ਸਾਡੇ ਪੰਜਾਬ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਦਾ, ਸਾਡੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਤੇ ਸਮੁੱਚੀ ਲੀਡਰਸ਼ਿਪ ਦਾ ਇਸ ਕਾ ਇਸ ਮੁਹਿੰਮ ਲਈ, ਇਸ ਲੜਾਈ 'ਚ ਲੋਕਾਂ ਨੂੰ ਲਾਮਬੰਦ ਕਰਨ ਲਈ, ਇਸ ਲੜਾਈ ਵਿੱਚ ਲੋਕਾਂ ਨੂੰ ਸੁਚੇਤ ਕਰਨ ਲਈ, ਇਸ ਲੜਾਈ ਨੂੰ ਪੰਜਾਬ ਨੂੰ ਦੁਬਾਰਾ ਤੋਂ ਉਸਦੇ ਪੈਰਾਂ ਤੇ ਖੜਾ ਕਰਨ ਵਾਸਤੇ ਜਿਹੜੀ ਇਸ ਮੁਹਿੰਮ ਨੂੰ ਸ਼ੁਰੂ ਕੀਤਾ, ਮੈਂ ਉਹਨਾਂ ਦਾ ਧੰਨਵਾਦੀ ਹਾਂ, ਮੈਂ ਉਹਨਾਂ ਦਾ ਮਸ਼ਕੂਰ ਹਾਂ। ਤੇ ਮੈਂ ਇਹਨਾਂ ਮੈਂਬਰ ਸਾਹਿਬਾਨਾਂ ਤੋਂ ਇਹ ਉਮੀਦ ਰੱਖਦਾ ਹਾਂ ਕਿ ਜਿਵੇਂ ਹਰ ਸਦੀਆਂ ਅਸੀਂ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਕਸੂਰ ਵਾਰ ਖੜਾ ਕਰਦੇ ਰਹੇ ਕਿ ਸਰਕਾਰਾਂ ਨਸ਼ੇ ਦੇ ਉੱਤੇ ਠੱਲ ਪਾਉਣ 'ਚ, ਸਰਕਾਰਾਂ ਨਸ਼ੇ ਦਾ ਖਾਤਮਾ ਕਰਨ 'ਚ ਅ, ਵਿਅਸਤ ਰਹੀਆਂ ਨੇ, ਉਹਨਾਂ ਦੇ ਹੱਥ ਨਹੀਂ ਬੱਝੇ ਗਏ, ਇੰਨੇ ਨਹੀਂ ਮਜ਼ਬੂਤ ਹੋ ਪਾਏ ਕਿ ਉਹ ਨਸ਼ਾ ਖਤਮ ਕਰ ਪਾਉਣ। ਪਰ ਆਮ ਆਦਮੀ ਪਾਰਟੀ ਨੇ ਜੋ ਲੋਕਾਂ ਨਾਲ ਵਚਨ ਕੀਤਾ ਸੀ, ਇਸ ਨਸ਼ੇ ਨੂੰ ਅਸੀਂ ਜੜ੍ਹ ਤੋਂ ਪੱਟ ਕੇ ਇਸ ਖਤਮ ਕਰਾਂਗੇ ਪੰਜਾਬ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਤਹਿਤ ਅੱਜ ਜਿਹੜੇ ਮੈਂਬਰ ਸਾਹਿਬਾਨ ਬਣਾਏ ਸੀ ਅਸੀਂ ਵਿਲੇਜ ਕਮੇਟੀ ਤੇ ਅਰਬਨ ਦੇ ਵਾਰਡ ਡਿਫੈਂਸ ਕਮੇਟੀ ਦੇ ਮੈਂਬਰਾਂ ਦੀ ਅੱਜ ਟ੍ਰੇਨਿੰਗ ਕੀਤੀ ਜਾ ਰਹੀ ਹੈ ਜੀ। ਇਹਨਾਂ ਨੂੰ I card ਦਿੱਤੇ ਜਾ ਰਹੇ ਨੇ। ਅ, ਉਹ ਇੱਕ ਤਰ੍ਹਾਂ ਨਾਲ ਗਵਰਨਮੈਂਟ ਨਾਲ ਮੋਢੇ ਨੂੰ ਮੋਢੇ ਨਾਲ ਮੋਢਾ ਮਿਲਾ ਕੇ ਅ, ਕੰਮ ਕਰਨਗੇ ਜੀ। ਤਸਕਰਾਂ ਬਾਰੇ ਇਨਫੋਰਮੇਸ਼ਨ ਅਤੇ ਹੋਰ ਡਰੱਗ ਐਡਿਕਟਸ ਬਾਰੇ ਇਨਫੋਰਮੇਸ਼ਨ ਸਰਕਾਰ ਨਾਲ ਸਾਂਝੀ ਕਰਨਗੇ ਤੇ ਅਤੇ ਅ, ਇਹਨਾਂ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਅ, ਆਸ਼ਾ ਕਰਦੇ ਹਾਂ ਕਿ ਇਹ ਵੋਲੰਟੀਅਰਸ ਆਪਣੀ ਜ਼ਿੰਮੇਵਾਰੀ ਚੰਗੀ ਤਰ੍ਹਾਂ ਨਿਭਾਉਣਗੇ।
ਇਸ ਤੋਂ ਇਲਾਵਾ ਹਲਕਾ ਕੋਆਰਡੀਨੇਟਰ ਦਲਜੀਤ ਰਾਜੂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਬਣਾਏ ਗਏ ਬੀਡੀਸੀ ਅਤੇ ਡਬਲਯੂਡੀਸੀ ਮੈਂਬਰਾਂ ਦੀ ਮੀਟਿੰਗ ਰੱਖੀ ਗਈ ਸੀ, ਜਿਸ ਵਿੱਚ ਜਿੰਨੇ ਵੀ ਮੈਂਬਰ ਬਣੇ ਹਨ, ਉਹਨਾਂ ਨੂੰ ਟ੍ਰੇਨਿੰਗ ਦੇਣ ਦੇ ਨਾਲ-ਨਾਲ ਕਾਰਡ ਵੀ ਮੁਹੱਈਆ ਕਰਵਾਏ ਗਏ ਹਨ, ਜੋ ਕਿ ਟੋਲ ਪਲਾਜ਼ਿਆਂ ਤੇ ਵੀ ਚੱਲਣਗੇ। ਉਹਨਾਂ ਨਾਲ ਹੀ ਕਿਹਾ ਕਿ ਇਹ ਜੋ ਮੁਹਿੰਮ ਚਲਾਈ ਗਈ ਹੈ, ਉਸ ਵਿੱਚ ਸਾਡਾ ਸਾਰਿਆਂ ਦਾ ਵੀ ਫਰਜ਼ ਬਣਦਾ ਹੈ ਕਿ ਇਸ ਮੁਹਿੰਮ ਨੂੰ ਸਫਲ ਕਰੀਏ। ਉਹਨਾਂ ਨਾਲ ਹੀ ਆਏ ਹੋਏ ਸਾਰੇ ਪਤਵੰਤਿਆਂ ਦਾ ਧੰਨਵਾਦ ਵੀ ਕੀਤਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਫਗਵਾੜੇ ਵਿਖੇ ਆਡੀਟੋਰੀਅਮ ਵਿਖੇ ਜਿਹੜੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ, ਯੁੱਧ ਨਸ਼ਿਆਂ ਵਿਰੁੱਧ ਦੇ ਜਿਹੜੇ ਮੈਂਬਰ ਬਣੇ ਸੀ, ਬੀਡੀਸੀ ਮੈਂਬਰ, ਡਬਲਯੂਡੀਸੀ ਮੈਂਬਰ, ਉਹਨਾਂ ਦੀ ਅੱਜ ਜਿਹੜੀ ਮੀਟਿੰਗ ਰੱਖੀ ਗਈ ਆ ਔਰ ਜਿਹਦੀ ਮੀਟਿੰਗ ਦੀ ਅਹ, ਪ੍ਰਧਾਨਗੀ ਜਿਹੜੇ ਸਾਡੇ ਐਸਡੀਐਮ ਸਾਹਿਬ ਫਗਵਾੜਾ ਦੇ ਕਰਨਗੇ ਔਰ ਉਹਨਾਂ ਦੇ ਵਿੱਚ ਨਾਲ ਸਾਡੇ ਜਿਹੜੇ ਵਾਈਸ ਕੋਆਰਡੀਨੇਟਰ ਆ, ਤਹਿਸੀਲਦਾਰ ਆ, ਬੀਡੀਓ, ਜਿੰਨੇ ਵੀ ਐਸਪੀ ਸਾਹਿਬ, ਡੀਐਸਪੀ ਸਾਹਿਬ ਸਾਰੇ ਹੀ ਆ। ਔਰ ਇਹਨਾਂ ਦੇ ਵਿੱਚ ਖਾਸ ਗੱਲ ਆ ਵੀ ਜਿੰਨੇ ਵੀ ਮੈਂਬਰ ਬਣੇ ਆ, ਉਹਨਾਂ ਦੇ ਆਇਡੈਂਟੀ ਕਾਰਡ ਬਣਾਏ ਜਾਣਗੇ ਔਰ ਨਾਲ ਨਾਲ ਉਹਨਾਂ ਨੂੰ ਬੁੱਕ ਕਾਰਡ ਦਿੱਤਾ ਜਾਊਗਾ। ਉਹ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਜਿਹੜੇ ਉਹਨਾਂ ਦੇ ਕਾਰਡ ਆ, ਉਹ ਚੱਲਣਗੇ। ਔਰ ਉਹ ਖਾਸ ਤੌਰ ਤੇ ਪਹਿਲੀ ਵਾਰੀ ਹੋਇਆ, ਪਹਿਲੀ ਸਰਕਾਰ ਆ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਜਿਹੜੇ ਬੀਡੀਸੀ ਮੈਂਬਰ, ਡਬਲਯੂਡੀਸੀ ਮੈਂਬਰ ਬਣਾਏ ਗਏ ਆ ਔਰ ਉਹ ਜਿਹੜੇ ਪਿੰਡਾਂ ਦੇ ਔਰ ਸ਼ਹਿਰਾਂ ਦੇ ਵਿੱਚ ਜਿਹੜੇ ਕਾਰਡ ਆ, ਉਹ ਬਣਾਏ ਜਾਣੇ ਆ। ਔਰ ਇਹ ਜਿਹੜੇ ਅ, ਕਾਰਡ ਆ, ਉਹ ਬਕਾਇਦਾ ਐਸਐਚਓ ਵੱਲੋਂ ਅ, ਕੀਤੇ ਜਾਣੇ ਆ, ਸਟੈਂਪਿੰਗ ਕਰਨੀ ਆ, ਉਹਦੇ ਸਾਈਨ ਹੋਣੇ ਆ ਔਰ ਜਿਹੜਾ ਕਾਰਡ ਆ, ਉਹ ਟੋਲ ਪਲਾਜ਼ਾ ਤੇ ਜਿਹੜਾ ਉਹ ਚੱਲਣਾ। ਔਰ ਇਸ ਦੇ ਨਾਲ ਨਾਲ ਜਿਹੜੀ ਇੱਕ ਮੁਹਿੰਮ ਚਲਾਈ ਗਈ ਆ, ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ, ਉਹ ਇਕੱਲੀ ਪੰਜਾਬ ਸਰਕਾਰ ਦਾ ਨਹੀਂ, ਸਾਡਾ ਵੀ ਫਰਜ਼ ਬਣਦਾ ਵੀ ਇਹ ਜਿਹੜੀ ਮੁਹਿੰਮ ਦੇ ਵਿੱਚ ਪੰਜਾਬ ਸਰਕਾਰ ਦਾ ਸਾਥ ਦਈਏ। ਜਿੰਨੇ ਵੀ ਪਿੰਡਾਂ ਤੋਂ ਜਾਂ ਸ਼ਹਿਰਾਂ ਤੋਂ ਜਾਂ ਪ੍ਰਸ਼ਾਸਨ ਆਇਆ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।